ਕੀ ਹੈ ਬਰਾਮ ਸਰ ਮਿਤੀ 25 ਤੋਂ 25 ਨੂੰ ਟੈਗੋਰ ਹਸਪੀਟਲ ਜਲੰਧਰ ਦੇ ਲਾਗੇ ਇੱਕ ਬਜ਼ੁਰਗ ਜਗੀਰ ਸਿੰਘ ਦੇ ਜਿਹੜੇ ਹੈਗੇ ਆ 1 ਲੱਖ 5000 ਰੁਪਏ ਦੀ ਜਿਹੜੀ ਹੈਗੀ ਆ ਇੱਕ ਆਟੋ ਰਿਕਸ਼ਾ ਵਾਲੇ ਨੇ ਖੋਹ ਕੀਤੀ ਸੀ ਤੋ ਇਹ ਇੰਟੀਮੇਸ਼ਨ ਮਿਲਦੇ ਉੱਤੇ ਜਿਹੜੇ ਹੈਗੇ ਮੁਖ ਅਫਸਰ ਥਾਣਾ ਡਿਵੀਜ਼ਨ ਨੰਬਰ 2 ਤੇ ਜਿਹੜੇ ਡਿਊਟੀ ਅਫਸਰ ਆ ਮੌਕੇ ਤੇ ਪਹੁੰਚੇ ਸੀਗੇ ਤੋ ਲੁੱਟ ਦਾ ਸ਼ਿਕਾਰ ਹੋਏ ਜਗੀਰ ਸਿੰਘ ਜਿਹੜਾ ਕਿ ਕਪੂਰਥਲੇ ਦੇ ਰਹਿਣ ਵਾਲਾ ਸੀਗਾ ਨੇ ਦੱਸਿਆ ਕਿ ਇੱਕ ਆਟੋ ਰਿਕਸ਼ੇ ਵਾਲਾ ਸੀਗਾ ਜਿਹੜਾ ਉਹਨੂੰ ਗੱਲਾਂ ਦੇ ਵਿੱਚ ਲੈ ਕੇ ਕੇ ਆਟੋ ਰਿਕਸ਼ੇ ਨੂੰ ਧੱਕਾ ਲਾਉਣਾ ਤੇ ਉਹਦੀ ਜੇਬ ਦੇ ਵਿੱਚੋਂ ਜ਼ਬਰਦਸਤੀ ਜਿਹੜਾ 1 ਲੱਖ 50000 ਰੁਪਏ ਸੀਗਾ ਉਹ 스내ਚ ਕਰਕੇ ਲੈ ਗਿਆ ਸੀਗਾ। ਤੋਂ ਇਹਦੇ ਸਬੰਧ ਦੇ ਵਿੱਚ ਜਿਹੜੀ ਐਫ ਆਈ ਆਰ ਨੰਬਰ 23 ਐ ਉਹ ਅਸੀਂ 25 ਤੋਂ ਨੂੰ 스내ਚਿੰਗ ਦੇ ਤਹਿਤ ਜਿਹੜੀ ਹੈਗੀ ਹੈ ਡਿਵੀਜ਼ਨ 2 ਦੇ ਵਿੱਚ ਅਰਜ ਕੀਤੀ ਸੀਗੀ। ਤੋਂ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਜੋਗ ਹਦਾਇਤਾਂ ਦੇ ਡਿਸ਼ਨਰੇਸ਼ਨ ਤਹਿਤ ਮੁਖ ਅਫਸਰ थाना ਡਿਵੀਜ਼ਨ ਨੰਬਰ 2 ਇੰਸਪੈਕਟਰ ਗੁਰਪ੍ਰੀਤ ਸਿੰਘ ਦੀ ਟੀਮ ਨੂੰ ਇੱਕ ਵਧੀਆ ਸਫਲਤਾ ਮਿਲੀ ਜਦੋਂ ਕੱਲ ਇਹਨਾਂ ਨੇ ਇਹ ਵਾਰਦਾਤ ਕਰਨ ਵਾਲਾ ਬੰਦਾ ਜਿਹੜਾ ਕਿ ਤਰਲੋਚਨ ਸਿੰਘ ਹੈਗਾ ਵਾ ਇਹ ਜਿਹੜਾ ਕਿ ਉਸ ਦਿਨ ਇਹ 3 ਵੀਲਰ ਚਲਾ ਰਿਹਾ ਸੀਗਾ ਇਹ ਤਰਲੋਚਨ ਸਿੰਘ ਨੂੰ ਗ੍ਰਿਫਤਾਰ ਕੀਤਾ ਹੈਗਾ ਔਰ ਗ੍ਰਿਫਤਾਰ ਕਰਕੇ ਉਹੀ ਆਟੋ ਜਿਸ ਆਟੋ ਦੇ ਵਿੱਚ ਲਾਗੇ ਇਹਨੇ ਪੈਸੇ ਸਨੇਚ ਕੀਤੇ ਸੀਗੇ ਉਸ ਆਟੋ ਨੂੰ ਬਰਾਮਦ ਕੀਤਾ ਤੇ ਜਿਹੜੀ ਸਨੇਚ ਕੀਤੀ ਹੋਈ 1 ਲੱਖ 5000 ਰੁਪਏ ਦੀ ਨਕਦੀ ਸੀਗੀ ਉਹਦੇ ਵਿੱਚੋਂ 17000 ਰੁਪਏ ਦੀ ਨਕਦੀ ਹੈਗੀ ਆ ਉਹ ਬ੍ਰਾਮਦ ਹੋ ਗਈ ਆ ਤੇ ਅੱਜ ਇਹਨੂੰ ਜਿਹੜਾ ਹੈਗਾ ਅਸੀਂ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਕਿ ਹੋਰ ਕਿੰਨੀਆਂ ਵਾਰਦਾਤਾਂ ਕੀਤਾ ਨੇ ਉਹਦੇ ਬਾਰੇ ਅਸੀਂ ਕੁਝ-ਕੁਝ ਕਰਾਂਗੇ ਸਰ ਦੋਸ਼ੀ ਦੇ ਪਹਿਲਾਂ ਕੋਈ ਐਫਆਈਆ ਹੈਗੀ ਹਾਂਜੀ ਇਹ ਬੜਾ ਕ੍ਰਾਈਮਨਲ ਰਿਕਾਰਡ ਦਾ ਬੰਦਾ ਹੈਗਾ ਜੀ ਦੋਸ਼ੀ ਦੇ ਖਿਲਾਫ ਪਹਿਲਾਂ ਸ਼ਹਿਰ ਦੇ ਵਿੱਚ ਵੱਖ-ਵੱਖ ਥਾਣਿਆਂ ਵਿੱਚ ਔਰ ਦਿਹਾਤੀ ਦੇ ਵਿੱਚ ਟੋਟਲ ਜਿਹੜੇ ਆ 7 ਮੁਕੱਦਮੇ ਜਿਹੜੇ ਹੈਗੇ ਨੇ ਉਹ ਸਨੇਚਿੰਗ ਦੇ ਦਰਜ ਹੈਗੇ ਨੇ ਅਸੀਂ ਉਹਨਾਂ ਥਾਣਿਆਂ ਦੇ ਜਿਹੜੇ ਐਸਐਚਓਜ਼ ਹੈਗੇ ਨੇ ਅਸੀਂ ਉਹਨਾਂ ਨੂੰ ਵੀ ਨੋਟ ਕਰਾਤਾ ਹੈਗੇ ਕਿ ਇਹ ਤੁਹਾਡੀ ਜਿਹੜੀ ਵਾਰਦਾਤ ਹੈਗੀ ਹੈ ਟ੍ਰੇਸ ਹੋਈ ਹੈਗੀ